ਸਾਨੂੰ ਭੁਲੇਖਾ ਰਹਿੰਦਾ ਹੈ ਵੀ ਸਾਡੇ ਤਾਂ ਦੋਸਤ ਹੀ ਬਹੁਤ ਹੈ। ਬਹੁਤੇ ਪਤਾ ਕਿਹੜੇ ਹੈ? ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਹੈਂ? ਖਰੇ ਸ਼ੁੱਧ ਬਾਹਲੇ ਥੋੜ੍ਹੇ ਆ। ਜਿੰਨੀ ਮਿੱਤਰਤਾਈ ਦੀਂਹਦੀ ਹੈ ਵੀ ਮਾਨਸਾ 'ਚ ਮੇਰੇ ਇੰਨੇ ਯਾਰ ਹੈ, ਸਮਝ ਲਈਂ ਬਾਬਾ, ਇੰਨੇ ਨਹੀਂ ਹੈ। ਇਹ ਤਾਂ ਕੋਈ ਕਰਮਾਂ ਵਾਲਾ, ਇਹ ਤਾਂ ਕੋਈ ਕਰਮਾਂ ਵਾਲਾ ਜਿਹੜਾ ਨਿਭ ਜੇ। ਬਾਹਲੀ ਭੀੜ ਆ, ਲਾਈਨ ਆ ਦੋਸਤਾਂ ਮਿੱਤਰਾਂ ਦੀ। ਖਰਾ ਇੱਕੋ ਹੀ ਬਹੁਤ ਹੈ। ਨਾ ਗੱਲ ਚੇਤੇ ਆ ਜਾਂਦੀ ਹੈ ਡੀਸੀ ਸਾਹਿਬ, ਇੱਕ ਨਾ ਸਾਨੂੰ ਭੁਲੇਖਾ ਰਹਿੰਦਾ ਹੈ ਵੀ ਸਾਡੇ ਤਾਂ ਦੋਸਤ ਹੀ ਬਹੁਤ ਹੈ। ਬਹੁਤੇ ਪਤਾ ਕਿਹੜੇ ਆ? ਜਿਹੜੇ ਫੋਟੋ ਦੇ ਥੱਲੇ ਲਿਖਦੇ ਆ ਵੀ "You are looking awesome, bro, you are looking gorgeous." ਇਹੋ ਜਿਹੇ ਬਹੁਤ, ਕਿਉਂ ਬਾਬਾ? ਇਹੋ ਜਿਹੇ ਬਹੁਤ ਮਿਲ ਜਾਣਗੇ। ਕਸੂਰ ਸਾਡਾ ਵੀ ਹੈ, ਕੱਲਾ ਹੀ ਬੈਠਾ ਫੋਟੋਆਂ ਖਿੱਚੀ ਜਾਂਦਾ, ਕੀ ਹੋ ਗਿਆ ਮਾਨਸਾ ਵਾਲਿਆ? ਢਿੱਲਾ ਓਏ। ਅੱਜ ਕੱਲ੍ਹ ਦੇਖਿਆ ਨਾ, ਐਦਾਂ ਸੈਲਫੀ, ਕੱਲਾ ਹੀ ਬੈਠਾ ਮੇਰੇ ਵਰਗਾ, ਫੋਟੋ ਖਿੱਚ ਰਿਹਾ ਹੈ ਆਪਦੀ, ਕੋਈ ਨਹੀਂ ਕਹਿ ਰਿਹਾ, ਖਿੱਚ ਲਈ। ਹੁਣ ਫੋਟੋ ਨੂੰ ਵੇਖ ਕੇ ਆਪ ਹੀ ਦੇਖ ਰਿਹਾ ਵੀ ਮੈਂ ਕਿੱਦਾਂ ਦਾ ਲੱਗ ਰਿਹਾ। ਹੁਣ ਮੈਂ ਆਪਦੀ ਫੋਟੋ ਖਿੱਚ ਕੇ ਆਪ ਵੇਖਾਂ ਵੀ ਮੈਂ ਕਿੱਦਾਂ ਦਾ ਹੈ, ਮੇਰੀ ਫੋਟੋ ਮੈਨੂੰ ਕਹਿ ਦੂਗੀ, 40 ਦਾ ਹੋ ਗਿਆ, ਹਜੇ ਪਤਾ ਨਹੀਂ ਲੱਗਿਆ। I am 40 now. ਵੀ ਚੌਰਿਆ, 40 ਦਾ ਹੋ ਗਿਆ, ਹਜੇ ਸਮਝ ਨਹੀਂ ਪਈ ਕਿੱਦਾਂ ਦਾ ਹੈ। ਤੈਨੂੰ ਪਤਾ ਹੀ ਹੈ ਤੂੰ ਕਿੱਦਾਂ ਦਾ ਹੈ। ਇੱਥੇ ਵੀ ਸਬਰ ਨਹੀਂ ਆਉਂਦਾ, ਫੇਰ ਭੇਜਦੀ ਆ ਦੋਸਤਾਂ ਨੂੰ, ਫੇਰ ਉਹਨੂੰ ਪੁੱਛਦੀ ਆ ਅੰਗਰੇਜ਼ੀ ਚ, "How I am looking?" ਹੈਂ? ਉੱਥੇ ਫਿਰ ਪਤਾ ਲੱਗਦਾ ਜਦੋਂ ਕਹਿੰਦੇ ਆ, "You are looking ਆਏ, you are looking ਆਏ, ਵੀ ਤੇਰੇ ਵਰਗਾ ਹੈ ਹੀ ਕੋਈ ਨਹੀਂ। ਇੱਕ ਅੱਧਾ ਹੀ ਹੈ ਜਿਹੜਾ ਸੱਚ ਦਾ ਗਿਆਨ ਕਰਾਉਂਦਾ ਹੈ ਵੀ ਗਧਾ ਲੱਗ ਰਿਹਾ ਓਏ, ਗਧਾ। ਹੈਂ? ਨਹੀਂ ਤਾਂ ਐਵੇਂ ਦੁਨੀਆ ਪੰਪ ਦਿੰਦੀ ਫਿਰਦੀ ਹੈ ਬਾਬਾ। ਬਚ ਕੇ ਬੀਬਾ, ਬਚ ਕੇ।